ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਾਗਸਰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਦੋਸਤੋ। ਇੱਕ ਘਰੇਲੂ ਪਰਿਵਾਰ ਦੇ ਘਰੋਂ ਦੋਸਤੋ ਵੀਡੀਓ ਕਵਰ ਕਰਨ ਲੱਗੇ ਆ। ਪਹਿਲਾ ਸੂਆ ਦੋਸਤੋ ਗੱਭਣ ਵੈੜ ਦੀ ਜਾਣਕਾਰੀ ਦੋਸਤੋ ਪ੍ਰੋਪਰ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈਨੇ ਆ। ਆਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਠੀਕ ਹੈ ਜੀ।
ਠੀਕ ਆ, ਨਾਂ ਦੱਸਿਓ ਬਾਈ।
ਜਬਰ ਜੰਗ ਜੀ।
ਜਬਰ ਜੰਗ, ਠੀਕ ਆ ਬਾਈ। ਜਬਰ ਜੰਗ, ਇੱਕ ਵਾਰੀ ਨੰਬਰ ਵੀ ਬੋਲ ਦਿਓ ਆਪਣਾ।
ਅਠਾਨਵੇਂ ਇੱਕ ਇਕਵੰਜਾ
98151
ਤੇਤੀ ਚਾਰ ਉਨਾਸੀ।
33479, ਠੀਕ ਆ।
ਹਾਂਜੀ।
ਹਾਂ ਵੀ ਬੇਟੇ, ਤੇਰਾ ਨਾਂ ਕੀ ਆ?
ਅਭੈਵੀਰ ਸਿੰਘ ਜੀ।
ਅਬੇ ਵੀਰ ਸਿੰਘ, ਠੀਕ ਆ।
ਹਾਂਜੀ ਹਾਂਜੀ ਛੇਵੀਂ 'ਚ।
ਪੜਦਾ ਫਿਰ ਕਿੰਨਵੀਂ ਚ? ਫਿਰ ਅੱਜ ਗਾਂ ਵੇਚਣੀ ਆ?
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਬਾਈ ਨੇ ਗਾਂ ਵੇਚਣੀ ਆ। ਡਿਟੇਲ ਦੋਸਤੋ ਪ੍ਰੋਪਰ ਆਪਾਂ ਬਾਈ ਤੋਂ ਲੈਨੇ ਆ। ਬਾਈ, ਕਿੰਨਵਾਂ ਸੂਆ ਸੂਣੀ ਆ ਫਿਰ?
ਪਹਿਲਾ ਸੂਆ ਜੀ।
ਪਹਿਲਾ ਸੂਆ ਸੂਣੀ ਆ, ਠੀਕ ਆ।
ਹਾਂਜੀ।
ਤੇ ਬਾਈ ਮਦਰ ਰਿਕਾਰਡ ਦੀ ਗੱਲ ਕਰ ਲਈਏ, ਮਾਂ ਦਾ ਦੁੱਧ ਕਿੰਨਾ ਕੁ ਰਿਹਾ ਹੈ?
ਪੱਚੀ ਛੱਬੀ ਲੀਟਰ ਆ ਜੀ।
ਠੀਕ ਆ। ਕਿੰਨੇ ਦਿਨ ਲੈ ਜੂਗੀ ਬਾਈ ਜੀ?
ਇਹ ਸੱਤ ਤਰੀਕ ਨੂੰ ਦਿਨ ਪੂਰੇ ਆ ਜੀ।
7 ਤਰੀਕ ਨੂੰ ਦਿਨ ਪੂਰੇ ਆ, ਜਾਣੀ ਕਿ ਅੱਜ 27 ਤਰੀਕ ਹੋ ਗਈ ਤੇ 10 ਕੁ ਦਿਨ ਵਾਂਗੂ ਪਏ ਆ।
ਹਾਂਜੀ। ਹਾਂਜੀ।
ਠੀਕ ਆ। ਬਾਈ ਸੀਮਨ ਵਗੈਰਾ ਦਾ ਰਿਕਾਰਡ ਹੈ?
ਨਹੀਂ ਜੀ ਸੀਮਨ ਦਾ ਨਹੀਂ।
ਸੀਮਨ ਵਗੈਰਾ ਦਾ ਰਿਕਾਰਡ ਹੈ ਨਹੀਂ ਆ, ਠੀਕ ਆ। ਲਓ ਵੀ ਸੱਜਣੋ, ਪਹਿਲਾ ਸੂਆ ਵੈੜ ਸੁੰਦੀ ਆ ਤੇ ਹਵਾਨੇ ਦੀ ਜੱਜਮੈਂਟ ਅੱਜ ਦੋਸਤੋ ਤੁਹਾਨੂੰ ਨੇੜੇ ਹੋ ਕੇ ਕਰਵਾ ਦਿੰਦੇ ਆ। ਫੇਸ ਬਿਊਟੀ ਦੀ ਚੰਗੀ ਆ, ਕੱਦ ਕਾਠ ਵੀ ਸੋਹਣਾ ਦੋਸਤੋ। ਫੈਕਸ ਹਵਾਨਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ, ਬਿਲਕੁਲ ਸਾਫ ਸੁਥਰਾ ਥਾਣਾ ਦੇਖ ਸਕਦੇ ਆ। ਫੈਕਸ ਹਵਾਨਾ, ਕੋਈ ਫੋੜ ਛਾਂਗ ਨਹੀਂ, ਕੱਲਾ ਕੱਲਾ ਥਾਣਾ ਗੈਪ ਦੇ ਉੱਤੇ ਲੱਗਿਆ। ਥੋੜਾ ਜਿਹਾ ਦੋਸਤੋ ਕਈ ਵਾਰੀ ਪਸ਼ੂ ਘਬਰਾ ਜਾਂਦਾ ਕਿਉਂਕਿ ਘਰਾਂ ਦੇ ਵਿੱਚ ਬੰਦਾ ਨਹੀਂ ਆਉਂਦਾ, ਇਸੇ ਕਰਕੇ ਥੋੜਾ ਜਿਹਾ ਡਰਦੀ ਜੀ ਆ। ਹਵਾਨਾ ਬਹੁਤ ਸੋਹਣਾ ਬਈ, ਪੂਛ ਫੜੀ ਤੇ ਇੱਥੋਂ ਤਾਂ ਫੜਾਵਾ ਲਊਗੀ। ਵੇਖ ਸਕਦੇ ਆ, ਬਹੁਤ ਸੋਹਣਾ ਫੈਕਸ ਹਵਾਨਾ ਦੇਖ ਸਕਦੇ ਆ, ਖੁੱਚਾਂ ਤੋਂ ਉੱਪਰ ਆ ਦੋਸਤੋ, ਹਵਾਨਾ ਬਹੁਤ ਸੋਹਣਾ। ਬਾਕੀ ਤੋੜ ਕੇ ਵਿਖਾਉਣੇ ਆ ਦੋਸਤੋ, ਵੇਲ ਵੂਲ ਚੰਗੀ ਆ, ਫੇਸ ਬਿਊਟੀ ਵੀ ਬਹੁਤ ਵਧੀਆ। ਲੈ ਵੀ ਖੋਲ ਨਹੀਂ, ਮਾੜਾ ਜਿਹਾ ਤੋੜ ਕੇ ਵਿਖਾ ਦਈਏ। ਵੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਵਹਿੜ ਆ ਦੋਸਤੋ। ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜੀ ਦੋਸਤੋ। ਦਸਾਂ ਦਿਨਾਂ ਦੀ ਕੱਚੀ ਆ ਦੋਸਤੋ। ਹਵਾਨਾ ਬਹੁਤ ਸੋਹਣਾ ਬਣਾਉਣਾ, ਫੈਕਸ ਹਵਾਨਾ ਹੈ ਤਾਂ ਦੋਸਤੋ ਗੱਲ ਕਰ ਲਈਏ, ਹਵਾਨਾ ਬਣਾਉਣਾ ਸ਼ੁਰੂ ਹੀ ਕੀਤਾ ਦੋਸਤੋ। ਬਾਕੀ ਦੋਸਤੋ ਰੰਗ ਬਾਜ ਵਹਿੜ ਆ। ਬੰਨ ਲਾ ਬਈ। ਰੇਟ ਵਗੈਰਾ ਸਾਰਾ ਆਪਾਂ ਬਾਈ ਤੋਂ ਪੁੱਛ ਲੈਣਾ ਕੀ ਰੇਟ ਕਰਨਾ।
ਬਾਈ ਜਬਰਜੰਗ ਇਹਦਾ ਰੇਟ ਕੀ ਕਰ ਦਿਆਂਗੇ?
ਰੇਟ ਨੱਬੇ ਹਜ਼ਾਰ ਹੈ ਜੀ।
90000 ਕੋਈ ਥੋੜਾ ਬਹੁਤਾ ਮਾਨਤਾਨ ਹੋ ਜੂ ਬਈ।
ਹਾਂ ਜੀ ਕਰ ਦਿਆਂਗੇ ਮਾਣ ਤਾਣ।
ਲਓ ਵੀ ਸੱਜਣੋ 90000 ਰੁਪਏ ਰੇਟ ਤਾਂ ਇਹ ਕੀਤਾ ਬਾਈ ਨੇ। ਬਾਕੀ ਮਾਨਤਾਨ ਤੁਹਾਡਾ ਇੱਥੇ ਆਓਗੇ ਤਾਂ ਜ਼ਰੂਰ ਹੋ ਜਾਊਗਾ। ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਪਿੰਡ ਬਾਈ ਦਾ ਹੈਗਾ ਦੋਸਤੋ ਭਾਗਸਰ ਤੇ ਜ਼ਿਲ੍ਹਾ ਮੁਕਤਸਰ ਪੈ ਜਾਂਦਾ ਦੋਸਤੋ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਜਿਹੜੇ ਵੀਰ ਸ਼ੇਅਰ ਕਰਦੇ ਆ ਦੋਸਤੋ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।